ਖਰੜ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਬੀਬੀਆਂ ਨੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ, ਜਿੱਥੇ ਸੱਗੀ ਫੁੱਲਾਂ ਦੇ ਨਾਲ ਵੱਡੇ ਵੱਡੇ ਕਾਂਟੇ ਤੇ ਪੁਰਾਤਨ ਚੀਜ਼ਾਂ ਨੂੰ ਲੈ ਕੇ ਭਾਈਚਾਰਕ ਸਾਂਝ ਦੀ ਜਿਹੜੀ ਹੈ ਕੜੀ ਇਹ ਅ, ਜਿਹੜੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਰਾਜ ਲਾਲੀ ਗਿੱਲ, ਜੋ ਮਹਿਲਾ ਕਮਿਸ਼ਨ ਪੰਜਾਬ ਨੇ, ਉਹ ਮੁੱਖ ਮਹਿਮਾਨ ਦੇ ਤੌਰ ਤੇ ਉਰੇ ਪਹੁੰਚੇ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੀਆਂ ਦੇ ਤਿਉਹਾਰ ਦਾ ਕੀ ਮਹੱਤਵ ਹੈ, ਉਹ ਵੀ ਤੁਹਾਨੂੰ ਦਰਸਾਵਾਂਗੇ। ਜੋ ਪ੍ਰੋਗਰਾਮ ਚੱਲ ਰਿਹਾ ਹੈ, ਸਭ ਤੋਂ ਪਹਿਲਾਂ ਉਹਨਾਂ ਤਸਵੀਰਾਂ ਦਾ ਤੁਸੀਂ ਆਨੰਦ ਲਓ। ਰਾਜਵੀਰ ਲਾਲੀ ਗਿੱਲ, ਜੋ ਮਹਿਲਾ ਕਮਿਸ਼ਨ ਪੰਜਾਬ ਨੇ, ਉਹ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
Thank you, thank you, ਬਹੁਤ ਮਿਹਰਬਾਨੀ, thank you.
ਮੈਡਮ ਨੂੰ ਬੁਲਾਓ।
ਬਾਜੀ।
ਦੀ ਗੱਲ ਤਾਰੋ ਸੀ ਤਾਰੋ। ਤਾਰੋ ਕਹਿੰਦੀ ਨੀ ਕੀ ਕਹਿੰਦੀ? ਤਾਰੋ ਕਹਿੰਦੀ, ਤਾਰੋ ਗਈ ਬਾਜ਼ਾਰ ਤੇ ਆਪਣੀ ਕੁੜੀ ਨੂੰ ਲੈ ਗਈ ਨਾਲ। ਅੱਛਾ। ਫੇਰ ਕੀ ਸੀ, ਬਾਜ਼ਾਰ ਵਿੱਚ ਗਈ ਤੇ ਤਾਰੋ ਦੀ ਕੁੜੀ ਕਹਿੰਦੀ, ਮੈਂ ਤੇ ਲੱਡੂ ਖਾਣਾ, ਲੱਡੂ। ਅੱਛਾ। ਭੈਣ ਉਹਦੀ ਮਾਂ ਨੇ ਕਿਹਾ, ਲੱਡੂ ਨਹੀਂ ਖਾ ਤੂੰ, ਜਲੇਬੀ ਖਾ, ਰਸਗੁੱਲੇ ਖਾ, ਤੂੰ ਮਲਾਈ ਖਾ। ਨੀ ਉਹਦੀ ਕੁੜੀ ਕਹਿੰਦੀ, ਨਾ, ਮੈਂ ਤੇ ਲੱਡੂ ਹੀ ਖਾਣਾ ਹੈ। ਜਰਾ ਹਲਵਾਈ ਦੀ ਅੱਖ ਇੱਧਰ ਹੋਈ ਤੇ ਜਿਸ ਇੱਕ ਲੱਡੂ ਚੁੱਕਿਆ ਤੇ ਆਪਣੀ ਕੁੜੀ ਨੂੰ ਦੇ ਦਿੱਤਾ।
ਬੇਟੇ, ਅੱਗੇ ਨਾ ਹੋ, ਪਿੱਛੇ ਹੋ ਮਾੜਾ ਜਿਹਾ।
ਭਾਈ ਵੀ ਬੜਾ ਖੱਤਰਾ ਸੀਗਾ, ਉਹਨੇ ਟੇਢੀ ਅੱਖ ਨਾਲ ਵੇਖਿਆ, ਉਹ ਕਹਿੰਦਾ, ਭਾਈ ਨੇ ਮਾਰੀ ਅੱਖ।
ਵੇ ਗੁਰੂ ਦੀ ਤੇਜ ਭਾਈਆ, ਵੇ ਗੁਰੂ ਦੀ ਤੇਜ ਭਾਈਆ, ਵੇ ਤੇਰੇ ਪੀਰ ਕਰੇ ਤੇ, ਵੇ ਤੇਰੇ ਪੀਰ ਕਰੇ ਤੇ, ਵੇ ਤੇਰੇ ਮਾਤੀ ਜਾਵਾ, ਵੇ ਤੇਰੇ ਮਰਦੀ ਜਾਵਾ, ਵੇ ਤੇਰੇ ਸਾਡੇ ਹਾਂਜੀ, ਵੇ ਤੇਰੇ ਸਾਡੇ ਹਾਂਜੀ, ਵੇ ਤੂੰ ਹਾਥੀ ਜੋਗਾ, ਹਾਂਜੀ ਜੋਗਾ, ਵੇ ਕੋਈ ਕੈਦ ਬਣਾ ਦੇ, ਵੇ ਕੋਈ ਮੋਟਰ ਬਣਾ ਦੇ, ਵੇ ਕੋਈ ਕੈਦ ਬਣਾ ਦੇ, ਵੇ ਮੈਂ ਮਰਦੀ ਜਾਵਾਂ, ਵੇ ਤੇਰੇ ਪੀਰ ਕਰੇ ਤੇ, ਹਾਏ ਮੈਂ ਮਰਦੀ ਦੇ, ਵੇ ਤੇਰੇ ਸਾਡੇ ਹਾਂਜੀ, ਵੇ ਲੋਕ ਤੇਰੇ ਦੇਖੋ, ਮੈਨੂੰ ਪਹਿਲੀ ਗੱਲ ਤੇ ਬਹੁਤ ਖੁਸ਼ੀ ਹੋਈ ਸਾਰਿਆਂ ਨੂੰ ਦੇਖ ਕੇ, ਕਿੰਨੇ ਵਧੀਆ ਵਧੀਆ ਸਭ ਨੇ ਕੱਪੜੇ ਪਾਏ ਨੇ, ਸਾਰੇ ਕਿੰਨੇ ਸੋਹਣੇ ਤੇ ਕਿੰਨੇ ਖੁਸ਼ ਨਜ਼ਰ ਆ ਰਹੇ ਨੇ। ਤਿਉਹਾਰ ਹੀ ਏਦਾਂ ਦਾ ਆ। ਤੇ ਇਸ ਤਿਉਹਾਰ ਦੇ ਉੱਤੇ ਵੀ ਮੈਂ ਆਪਣੀ ਭੈਣਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਜ਼ਿੰਦਗੀ ਦਾ ਮਾਣ ਮਾਨੋ, ਖੁਸ਼ੀਆਂ ਮਾਨੋ, ਇੱਕ ਦੂਜੇ ਦੀ ਇੱਜ਼ਤ ਤੇ ਸਹਾਰਾ ਬਣੋ। ਅਸੀਂ ਜੇ ਸਮਾਜ ਦੇ ਅੰਦਰ ਇੱਕ ਦੂਜੇ ਦਾ ਹੱਥ ਫੜਾਂਗੇ ਤਾਂ ਹੀ ਅਸੀਂ ਅੱਗੇ ਪਹੁੰਚ ਸਕਦੇ ਹਾਂ। ਇੱਥੇ ਸੱਸਾਂ ਵੀ ਨੇ, ਮਾਵਾਂ ਵੀ ਨੇ, ਧੀਆਂ ਵੀ ਨੇ। ਜੇ ਅਸੀਂ ਇੱਕ ਔਰਤ ਹੀ ਔਰਤ ਦੀ ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਠੀਕ ਹੈ, ਉਹਨਾਂ ਨੂੰ ਸਮਾਜ 'ਚ ਉੱਚਾ ਚੱਕਣਾ ਚਾਹੁੰਦੇ ਹਾਂ, ਤੇ ਇੱਕ ਦੂਜੇ ਦੀ ਮਦਦ ਕਰਨੀ ਜ਼ਰੂਰ ਸਿੱਖੀਏ। ਇਸੇ ਤਰ੍ਹਾਂ ਜ਼ਿੰਦਗੀ ਦਾ ਰੰਗ ਮਾਣੋ। ਔਰ ਕਿੰਨੇ ਸਾਰੇ ਖੁਸ਼ ਹੋ ਰਹੇ ਨੇ, ਅੱਜ ਕੋਈ ਬੋਲੀ ਨਹੀਂ ਪਾਊਗਾ ਕਿ ਅਸੀਂ ਸੱਸ ਕੁੱਟਣੀ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਲੇਕਿਨ ਅਸੀਂ ਸਭ ਦੀ ਜਿਹੜੀ ਹੈ ਨਾ, ਇਹ ਅਸੀਂ ਜਦੋਂ ਆਪਣੀ ਸੱਸ ਨੂੰ ਆਪਣੀ ਮਾਂ ਸਮਝਦੇ ਹਾਂ, ਫੇਰ ਹੀ ਜਾ ਕੇ ਅਸੀਂ ਇੱਜ਼ਤ ਅੱਗੇ ਵਧਾਉਂਦੇ ਹਾਂ ਸਾਰੇ ਜਾਣੇ, ਠੀਕ ਹੈ। ਔਰ ਸੱਸਾਂ ਵੀ ਆਪਣੇ ਜਿਹੜੀਆਂ ਕੁੜੀਆਂ ਬਾਹਰੋਂ ਆਉਂਦੀਆਂ ਨੇ, ਆਪਣੀਆਂ ਧੀਆਂ ਬਣ ਕੇ ਰਹਿੰਦੀਆਂ ਨੇ ਘਰੇ, ਔਰ ਉਹਨਾਂ ਨੂੰ ਓਨਾ ਹੀ ਇੱਜ਼ਤ ਮਾਣ ਦਿਓ ਜਿੰਨਾ ਅਸੀਂ ਆਪਣੀ ਕੁੜੀਆਂ ਨੂੰ ਦਿੰਦੇ ਹਾਂ।
ਮੈਡਮ, ਜਿਹੜਾ ਤੀਆਂ ਦਾ ਤਿਉਹਾਰ ਹੈ, ਇਸ ਦੀ ਕੀ ਮਹੱਤਵਤਾ ਹੈ, ਕਿਉਂ ਇਸ ਨੂੰ ਜਿਹੜਾ ਮਨਾਇਆ ਜਾਂਦਾ ਹੈ?
ਦੇਖੋ, ਤੀਆਂ ਸਾਵਣ ਦੇ ਵਿੱਚ ਜਿਹੜਾ ਆ, ਆਪਣੇ ਸਾਵਣ ਦੇ ਮਹੀਨੇ ਦਾ ਤਿਉਹਾਰ ਹੈ। ਇਸ ਤਿਉਹਾਰ ਦੇ ਅੰਦਰ ਜਦੋਂ ਵੀ ਜਦੋਂ ਵੀ ਅਸੀਂ ਇਹ ਦੇਖਦੇ ਹਾਂ ਕਿ ਸਾਡੀਆਂ ਖੁਸ਼ੀਆਂ ਨੇ, ਇਹਦੇ ਇਸ ਮਹੀਨੇ ਦੇ ਅੰਦਰ ਹੋਰ ਬੜੇ ਤਿਉਹਾਰ ਆਉਂਦੇ ਨੇ। ਸ਼ਿਵਰਾਤਰੀ ਨੂੰ ਅਸੀਂ ਮਨਾਉਂਦੇ ਹਾਂ, ਸ਼ਿਵ ਦਾ ਮਹੀਨਾ ਗਿਣਿਆ ਜਾਂਦਾ ਹੈ, ਖੁਸ਼ੀਆਂ ਦਾ ਮਹੀਨਾ। ਬਸ ਇਸੇ ਤਰੀਕੇ ਨਾਲ ਨੱਚਦੇ ਗੱਜਦੇ ਆਪਣਾ ਤਿਉਹਾਰ ਮਨਾਈਦਾ।
ਪੁਰਾ ਪੁਰਾਤਨ ਜ਼ਮਾਨੇ ਦੇ ਵਿੱਚ ਆਪਾਂ ਪੁਰਾਣੇ ਯੁੱਗ ਦੀ ਆਪਾਂ ਗੱਲ ਕਰੀਏ, ਕਹਿੰਦੇ ਨੇ ਨੂੰਹਾਂ ਤੇ ਸੱਸਾਂ ਜਿਹੜੀਆਂ ਨੇ ਇਕੱਠੀਆਂ ਨਹੀਂ ਸੀ ਹੁੰਦੀਆਂ, ਪਰ ਜ਼ਮਾਨਾ ਬਦਲ ਗਿਆ, ਇੱਕੀਵੀਂ ਸਦੀ ਵੀ ਪਾਰ ਹੋਣ ਲੱਗੀ ਹੈ ਤੇ ਹੁਣ ਜਿਹੜੀਆਂ ਨੂੰਹਾਂ ਤੇ ਸੱਸਾਂ ਇਕੱਠੀਆਂ ਹੀ ਜਿਹੜੀਆਂ ਨੇ ਤੀਆਂ ਦੇ ਤਿਉਹਾਰ ਨੂੰ ਸੈਲੀਬ੍ਰੇਟ ਕਰਦੀਆਂ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਮੈਂ ਪਹਿਲਾਂ ਹੀ ਆਂਦੇ ਹੀ ਕਿਹਾ ਸੀਗਾ, ਜਿਹੜੀਆਂ ਨੂੰਹਾਂ ਨੇ ਇਹ ਵੀ ਧੀਆਂ ਨੇ ਘਰ ਦੀਆਂ, ਤੇ ਜਿਹੜੀਆਂ ਸੱਸਾਂ ਨੇ ਉਹ ਵੀ ਜੇ ਧੀਆਂ ਵਾਂਗੂ ਪਿਆਰ ਦਿੰਦੀਆਂ ਨੇ ਤਾਂ ਉਹ ਵੀ ਆਪਣੀ ਮਾਂ ਵਾਂਗੂ ਰੱਖਦੀਆਂ ਨੇ। ਇਸੇ ਕਰਕੇ ਮੈਂ ਕਹਿ ਰਹੀ ਸੀ ਕਿ ਅੱਜ ਸੱਸ ਦੀ ਬੋਲੀ ਨਹੀਂ ਪਾਉਣੀ ਇਹ ਵਾਲੀ, ਪਰ ਚਲੋ ਇਹ ਸਾਡਾ ਆਪਣਾ ਇੱਕ ਸੱਭਿਆਚਾਰ ਹੈਗਾ ਹੈ ਤੇ ਸਾਰਾ ਕੁਝ ਹੁੰਦਾ ਹੀ ਹੈ ਏਦਾਂ। ਪਰ ਯੈਸ, ਇਹ ਮੈਂ ਜ਼ਰੂਰ ਕਹੂੰਗੀ, ਜਿੰਨੀਆਂ ਵੀ ਮਾਵਾਂ ਨੇ, ਪਲੀਜ਼ ਆਪਣੇ ਔਰਤਾਂ ਵੀ ਜਿੰਨੀਆਂ ਨੇ, ਆਪਾਂ ਲੇਡੀਜ਼ ਹੈਗੀਆਂ, ਇੱਕ ਦੂਜੇ ਦਾ ਹੱਥ ਫੜ ਕੇ ਸਮਾਜ ਦੇ ਅੱਗੇ ਅੱਗੇ ਚੱਲਣ ਦੀ ਆਪਾਂ ਸਭ ਨੂੰ ਸਮਰੱਥਾ ਬਖਸ਼ੀਏ। ਜੇ ਤੁਸੀਂ ਆਪਣੇ ਆਪ ਲਈ ਖੜੇ ਹੋਵੋਗੇ, ਇੱਕ ਦੂਜੇ ਦਾ ਸਹਾਰਾ ਬਣੋਗੇ, ਤਾਂ ਸਮਾਜ ਦੇ ਅੰਦਰ ਉੱਚਾ ਦਰਜਾ ਪਾਓਗੇ।
ਤੁਸੀਂ ਪੰਜਾਬ ਦੀ ਇੱਕ ਸ਼ਕਤੀ ਹੋ, ਮਹਿਲਾ ਕਮਿਸ਼ਨ ਹੋ, ਔਰਤਾਂ ਤੇ ਲੜਕੀਆਂ ਤੇ ਅਤਿਆਚਾਰ ਹੋ ਰਿਹਾ, ਤੁਸੀਂ ਦੇਖ ਵੀ ਰਹੇ ਹੋ ਕਈ ਘਟਨਾਵਾਂ ਜੀਆਂ ਇਹੋ ਜਿਹੀਆਂ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਇਹੋ ਜਿਹਾ ਕਾਨੂੰਨ ਦੀ ਕੋਈ ਤਿਆਰੀ ਵਿੱਢੀ ਜਾ ਰਹੀ ਹੈ ਕਿ ਇਹੋ ਜਿਹੇ ਜਿਹੜੇ ਦੋਸ਼ੀ ਨੇ ਜੋ ਲੜਕੀਆਂ ਤੇ ਔਰਤਾਂ ਤੇ ਅਤਿਆਚਾਰ ਕਰ ਰਹੇ ਨੇ? ਤੁਸੀਂ ਮੇਰੇ ਕਹਿਣੇ ਦਾ ਅੰਦਾਜ਼ਾ ਤੁਸੀਂ ਸਮਝ ਹੀ ਗਏ ਹੋਗੇ।
ਦੇਖੋ, ਜਿਹੜਾ ਕਮਿਸ਼ਨ ਹੈ ਬਣੇ ਹੀ ਇਸੇ ਕਰਕੇ ਹੈ
ਕੁੜੀਆਂ ਦੀ ਰੱਖਿਆ ਲਈ, ਧੀਆਂ ਦੀ ਰੱਖਿਆ ਲਈ ਬਣਿਆ ਆ। ਔਰ ਸਾਡੇ ਕੋਲ ਜਿਹੜੇ ਵੀ ਕੇਸਸ ਆ ਰਹੇ ਨੇ ਇਸ ਟਾਈਮ ਦੇ ਉੱਤੇ, ਬਹੁਤ ਹੀ ਸਖਤ ਕਾਨੂੰਨ ਦੇ ਸੀ ਉਹਦੇ ਉੱਤੇ ਲਾਗੂ ਵੀ ਹੁੰਦਾ ਹੈ, ਚਾਹੇ ਉਹ ਡੋਮੈਸਟਿਕ ਵਾਇਲੈਂਸ ਹੋਵੇ, ਚਾਹੇ ਉਹ ਕਿਸੇ ਵੀ ਤਰੀਕੇ ਦਾ ਅਤਿਆਚਾਰ ਕੁੜੀਆਂ ਦੇ ਉੱਤੇ ਹੋਵੇ।
ਇੱਕ ਲੁਧਿਆਣੇ ਦੇ ਵਿੱਚ ਇੱਕ ਤੇਰਾਂ ਸਾਲ ਦੀ ਲੜਕੀ ਦੇ ਨਾਲ ਗੈਂਗ ਰੇਪ ਕੀਤਾ ਸੀ, ਚ- ਜਿਹਦੇ ਮਤੇ ਦੋ ਦੋਸ਼ੀ ਤਾਂ ਪੁਲਿਸ ਨੇ ਫੜ ਲਿੱਤੇ ਸੀ। ਮੈਡਮ, ਹਜੇ ਵੀ ਦੋ ਦੋਸ਼ੀ ਜਿਹੜੇ ਨੇ ਬਾਹਰ ਹੈ ਤੇ ਅ, ਦੋ ਚਾਰ ਦਿਨ ਹੋਏ ਆ ਹਜੇ ਮੋਹਾਲੀ ਦੇ ਵਿੱਚ ਉਹ ਪ੍ਰੈਸ ਕਾਨਫਰੰਸ ਕਰਕੇ ਗਏ ਨੇ ਕਿ ਦੋਸ਼ੀ ਸਰੇਆਮ ਜਿਹੜੇ ਨੇ ਆਪਣਾ ਜਨਮ ਸੈਲੀਬ੍ਰੇਟ ਕਰ ਰਹੇ ਨੇ, ਦਾਰੂਆਂ ਪੀ ਰਹੇ ਨੇ।
ਨਹੀਂ ਨਹੀਂ, ਇਹ ਗੱਲ ਬਿਲਕੁਲ ਗਲਤ ਹੈਗੀ ਆ।
ਹਾਂਜੀ।
ਠੀਕ ਹੈ, ਜਿਹੜੀ ਹੈ ਦੋਸ਼ੀ ਹੈਗੇ ਨੇ, ਜਿਹੜੇ ਦੋ ਫੜੇ ਗਏ ਨੇ, ਦੂਜੇ ਵੀ ਦੋ ਫੜੇ ਜਾਣੇ ਨੇ ਇਸੇ ਤਰੀਕੇ ਦੇ ਨਾਲ ਹੀ। ਇਹ ਗੱਲ ਬਿਲਕੁਲ ਗਲਤ ਹੈ ਕਿ ਦੋ ਦੋਸ਼ੀ ਹਲੇ ਨਹੀਂ ਫੜੇ ਗਏ, ਪੁਲਿਸ ਆਪਣਾ ਪੂਰਾ ਕੰਮ ਕਰ ਰਹੀ ਹੈ। ਠੀਕ ਹੈ, ਔਰ ਜਿਹੜੀ ਹੈਗੀ ਹੈ ਕਿ ਰੇਪ ਦੀ ਗੱਲ ਹੈ, ਇਹ ਤਾਂ ਮੈਡੀਕਲੀ ਵੀ ਪ੍ਰੂਵ ਹੋ ਹੀ ਗਿਆ ਕਿ ਗੈਂਗ ਰੇਪ ਹੈਗਾ ਸੀ ਉਸ ਕੁੜੀ ਦੇ ਨਾਲ। ਇਹਦੇ ਉੱਤੇ ਪੁਲਿਸ ਕੰਮ ਕਰ ਰਹੀ ਹੈ, ਬੜੀ ਛੇਤੀ ਤੁਸੀਂ ਰਿਜ਼ਲਟ ਵੀ ਦੇਖੋਗੇ ਇਹਦਾ।
ਅ, ਤੇ ਲਾਸਟ ਦੇ ਵਿੱਚ ਜੇ ਆਪਾਂ ਗੱਲ ਕਰੀਏ ਅ, ਇਸ ਤਿਉਹਾਰ ਨੂੰ ਲੈ ਕੇ ਆਮ ਪਬਲਿਕ ਨੂੰ ਕੀ, ਨਵੀਂ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜਦ ਨਵੀਂ ਜਨਰੇਸ਼ਨ ਇਹੀ ਹੈ ਜੀ, ਜਿਸ ਤਰੀਕੇ ਨਾਲ ਇੱਥੇ ਸਾਰੇ ਇਕੱਠੇ ਹੋਏ ਨੇ, ਖੁਸ਼ੀਆਂ ਮਨਾ ਰਹੇ ਨੇ, ਇਸੇ ਤਰੀਕੇ ਨਾਲ ਹੀ ਇਕੱਠੇ ਹੋ ਕੇ ਸਾਰੀ ਆਪਣੀ ਜ਼ਿੰਦਗੀ ਇੱਕ ਦੂਜੇ ਦੀ ਸੰਭਾਲੋ, ਇੱਕ ਦੂਜੇ ਦੇ ਰਾਈਟਸ ਦੇ ਲਈ ਖੜੇ ਹੋਵੋ। ਇਸ ਤਰੀਕੇ ਦੇ ਨਾਲ ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਥੋੜੇ ਜਿਹੇ ਸੱਭਿਆਚਾਰ ਤੋਂ ਦੂਰ ਜਾਂਦੀਆਂ ਜਾ ਰਹੀਆਂ ਨੇ, ਠੀਕ ਹੈ, ਉਹਨਾਂ ਦੇ ਲਈ ਵੀ ਇਹੀ ਮੈਂ ਕਹੂੰਗੀ ਕਿ ਵਾਪਸ ਮੁੜ ਕੇ ਆਓ। ਸਾਡਾ ਸੱਭਿਆਚਾਰ ਹੀ ਜਿਹੜੀ ਹੈ ਉਹ ਸਾਡੀ ਜੜ ਹੈ, ਇਹ ਜੜ ਨੂੰ ਕਦੇ ਨਹੀਂ ਖਤਮ ਕਰਨਾ ਚਾਹੀਦਾ।
ਤੇ ਪੰਜਾਬ ਚੋਂ ਨੌਜਵਾਨ ਜਿਹੜਾ ਵਿਦੇਸ਼ਾਂ ਵੱਲ ਕੂਚ ਕਰ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਇਹ ਤਿਉਹਾਰ ਬਹੁਤ ਵਧੀਆ ਜਿਹੜਾ ਵੱਡਾ ਤਿਉਹਾਰ ਹੈ, ਅ, ਆਪਾਂ ਜੇ ਗੱਲ ਕਰੀਏ ਆਪਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਨੇ ਨੌਜਵਾਨ, ਉਹਨਾਂ ਨੂੰ ਇੱਕ ਲਾਸਟ ਸੰਦੇਸ਼ ਕੀ ਹੈ?
ਜਿਹੜੇ ਲੋਕ ਬੱਚੇ ਸਾਡੇ ਬਾਹਰ ਚੱਲੀ ਜਾ ਰਹੇ ਨੇ, ਅੱਜ ਕੱਲ੍ਹ ਦੇਖਦੇ ਕਿ ਕੈਨੇਡਾ ਚਲੇ ਜਾਈਏ, ਸ਼ਾਇਦ ਨੌਕਰੀਆਂ ਉੱਥੇ, ਅਸੀਂ ਸਾਰੇ ਦੇਖਦੇ ਹਾਂ, ਹਰ ਰੋਜ਼ ਟੀਵੀ ਦੇ ਉੱਤੇ ਦੇਖਦੇ ਹਾਂ, ਵੀਡੀਓਜ਼ ਦੇਖਦੇ ਹਾਂ ਕਿ ਉੱਥੇ ਹੀ ਵਧੀਆ ਨਹੀਂ ਹੈ। ਜਦੋਂ ਇੱਥੋਂ ਜਾਂਦੇ ਨੇ ਫੇਰ ਪਤਾ ਲੱਗਦਾ ਕਿ ਉੱਥੇ ਕੱਖ ਨਹੀਂ ਹੈਗਾ। ਸਾਡਾ ਪੰਜਾਬ ਜਿਹੜਾ ਹੈ ਖੁਸ਼ਹਾਲ ਪੰਜਾਬ ਬਣਦਾ ਜਾ ਰਿਹਾ ਹੈ, ਯੂਨੀਵਰਸਿਟੀਜ਼ ਬੜੀਆਂ ਨੇ, ਇੰਪਲੋਇਮੈਂਟ ਬੜੀ ਮਿਲਦੀ ਜਾ ਰਹੀ ਹੈ। ਇੱਥੇ ਰਹੋ ਤੇ ਆਪਣੇ ਪੰਜਾਬ ਦੇ ਲਈ ਕੁਝ ਕਰੋ।
ਇਹ ਤੀਆਂ ਦਾ ਤਿਉਹਾਰ ਸਾਉਣ ਮਹੀਨੇ 'ਚ ਮਨਾਇਆ ਜਾਂਦਾ ਹੈ। ਇਹਦੇ ਵਿੱਚ ਵਿਆਹੀਆਂ ਤੇ ਕੁਆਰੀਆਂ ਕੁੜੀਆਂ ਸਾਰੀਆਂ ਹੀ ਮਤਲਬ ਕਿ ਆਪਣੀਆਂ ਖੁਸ਼ੀ ਦਾ ਇਜ਼ਹਾਰ ਕਰਦੀਆਂ ਹੈ। ਤੇ ਸਾਡੇ ਅੱਜ ਦੇ ਇਸ ਪ੍ਰੋਗਰਾਮ 'ਚ ਗਿੱਧਾ, ਡਾਂਸ ਪਰਫਾਰਮੈਂਸ, ਗੇਮ ਵਗੈਰਾ ਸਾਰਾ ਕੁਛ ਹੀ ਹੋਏਗਾ। ਤੇ ਸਾਡੇ ਜਿੰਨਾ ਵੀ ਇਹ ਗਰੁੱਪ ਹੈ, ਇਹਦੇ ਵਿੱਚ ਕੋਈ ਇਹ ਨਹੀਂ ਹੈ ਕਿ ਕੋਈ ਹਾਊਸ ਵਾਈਫ ਹੈ ਜਾਂ ਕੁਛ ਹੈ, ਕੋਈ ਐਡਵੋਕੇਟ ਹੈ, ਕੋਈ ਨਿਊਜ਼ ਰਿਪੋਰਟਰ ਹੈ, ਕੋਈ ਕੋਈ ਟੀਚਰ ਹੈ, ਕੋਈ ਪ੍ਰਿੰਸੀਪਲ ਹੈ, ਅਲੱਗ-ਅਲੱਗ ਲੇਡੀਜ਼ ਪਾਰਟਿਸਪੇਟ ਕਰਦੀਆਂ
ਤੇ ਤੀਆਂ ਦਾ ਤਿਉਹਾਰ ਮਨਾਇਆ ਕਿਉਂ ਜਾਂਦਾ ਹੈ, ਇਹਦੀ ਕੀ ਮਹੱਤਤਾ ਹੈ?
ਤੇ ਜਾਂਦੀਆਂ,
ਜਦੋਂ ਕੁੜੀਆਂ ਨਈਆਂ ਨਈਆਂ ਵਿਆਹੀਆਂ ਹੁੰਦੀਆਂ ਨੇ, ਆਪਣੇ ਪੇਕੇ ਆਉਂਦੀਆਂ ਨੇ, ਫਿਰ ਉਹਨਾਂ ਦੇ ਭਰਾ ਜਿਹੜੇ ਨੇ ਤੀਆਂ ਦਾ ਤਿਉਹਾਰ ਲੈ ਕੇ ਜਾਂਦੇ ਆਪਣੀਆਂ ਭੈਣਾਂ ਵਾਸਤੇ, ਜਿਸ ਤਰ੍ਹਾਂ
ਸੰਧਾਰਾ ਲੈ ਕੇ ਜਾਂਦੇ।
ਸੰਧਾਰਾ ਲੈ ਕੇ ਆਉਂਦੇ ਨੇ ਇਹ ਤਿਉਹਾਰ।
ਮਠਿਆਈਆਂ ਹੋਈਆਂ, ਕੱਪੜੇ ਵਗੈਰਾ ਹੋ ਗਏ, ਜੁਐਲਰੀ ਹੋ ਗਈ, ਇਹ ਸਭ ਕੁਝ ਭਰਾ ਲੈ ਕੇ ਜਾਂਦੇ ਆਪਣੀ ਭੈਣ ਵਾਸਤੇ ਸੰਧਾਰਾ।
ਹੂੰ ਤੇ ਅੱਜ ਦੇਖਿਆ ਕਿ ਪੁਰਾਤਨ ਚੀਜ਼ਾਂ ਜਿਹੜੀਆਂ ਉਰੇ ਪਈਆਂ, ਚਰਖਾ ਪਿਆ, ਮਧਾਣੀ ਪਈ ਹੈ, ਜਿਹੜੇ ਨਵੀਂ ਜਨਰੇਸ਼ਨ ਹੈ ਜਿਹੜੀ ਇਹਨਾਂ ਨੂੰ ਭੁੱਲਦੀ ਜਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਜਿਹੜੀ ਪੁਰਾ- ਆਪਣੀ ਪੁਰਾਣੀ ਸੱਭਿਆਚਾਰ ਦੇ ਨਾਲ ਜੋੜਨ ਦੇ ਲਈ ਕੀ ਕਹੋਗੇ?
ਇਹ ਚੀਜ਼ਾਂ ਵੀ ਤਾਂ ਹੀ ਰੱਖੀਆਂ ਗਈਆਂ ਕਿ ਤਾਂ ਕਿ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਪਤਾ ਲੱਗੇ ਕਿ ਚਰਖਾ ਕੀ ਹੁੰਦਾ ਹੈ, ਮਧਾਣੀ ਕੀ ਹੁੰਦੀ ਹੈ ਤੇ ਪੱਖੀਆਂ ਕੀ ਹੁੰਦੀਆਂ। ਅੱਜ ਕੱਲ੍ਹ ਤਾਂ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਤੇ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ ਮੇਨ ਵਿਸ਼ਾ ਵੀ ਸੱਭਿਆਚਾਰ ਨਾਲ ਰਿਲੇਟਿਵ ਹੀ ਹੈ, ਤਾਂ ਕਿ ਆਪਣੇ ਕਲਚਰ ਬੱਚੇ ਨੂੰ ਵੀ ਪਤਾ ਲੱਗੇ ਤੇ ਹੋਰ ਨਵੀਂ।
ਜੀ ਸਾਰੇ ਇਕੱਠੇ ਹੁੰਦੇ ਆ ਅੱਜ ਦੇ ਦਿਨ ਔਰ ਸਾਰੇ ਇੱਕ ਦੂਜੇ ਦੇ ਨਾਲ ਦੁੱਖ ਸੁੱਖ ਫੋਲਦੇ ਨੇ। ਔਰ ਦੂਜੀ ਗੱਲ, ਝੂਲੇ ਸਾਰੇ ਕੁਝ ਭੁੱਲ ਹੀ ਗਏ ਵੈਸੇ ਤੇ, ਨਏ ਜਿਹੜੇ ਪੁਰਾਣੇ ਰਿਵਾਜ ਸੀ, ਝੂਲੇ 'ਚ ਝੂਲ ਝੂਲਦੇ ਸੀ, ਇਹ ਤੇ ਆਪਣਾ ਕਲਚਰ ਸਾਰਾ ਭੁੱਲ ਹੀ ਚੁੱਕੇ ਆ। ਇਹ ਅੱਜ ਇਹ ਨਵੀਂ ਜਨਰੇਸ਼ਨ ਹੈ, ਜਿਵੇਂ ਆਪਣਾ ਡਾਂਸ ਕਰ ਲਿਆ, ਗਿੱਧੇ ਪਾ ਲਏ, ਉਵੇਂ ਹੀ ਚੱਲਦਾ ਪਿਆ ਅੱਜ ਕੱਲ੍ਹ, ਲੇਕਿਨ ਸਾਰੇ ਇਹਦੇ 'ਚ ਹੀ ਖੁਸ਼ ਆ।
ਨਵੀਂ ਜਨਰੇਸ਼ਨ ਹੈ, ਪੰਜਾਬ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਵੱਲ ਜਿਹੜੀ ਕੂਚ ਕਰਦੀ ਜਾ ਰਹੀ ਹੈ, ਉਧਰ ਜਿਹੜਾ ਇਸ ਸੱਭਿਆਚਾਰ ਨੂੰ ਜਿਹੜੀ ਭੁੱਲਦੀ ਜਾ ਰਹੀ ਹੈ, ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਤਿਉਹਾਰ ਤੇ?
ਇਹ ਜਿਹੜੇ ਅੱਜ ਅਸੀਂ ਤੀਜ ਤਿਉਹਾਰ ਬਣਾ ਰਹੇ ਹਾਂ, ਉਹਨਾਂ ਨੂੰ ਸੰਦੇਸ਼ਾ ਹੀ ਪਹੁੰਚਾਉਣ ਵਾਸਤੇ ਕਰ ਰਹੇ ਕਿ ਸਾਡੇ ਹਿੰਦੁਸਤਾਨ ਵਿੱਚ ਵੀ ਇਹ ਚੀਜ਼ ਹੈ, ਇਹ ਬਰਕਰਾਰ ਬਣੀ ਰਹੇ ਚੀਜ਼ਾਂ ਔਰ ਇਹ ਚੀਜ਼ ਨਾਲ ਆਪਣੇ ਜੁੜੇ ਰਹਿਣ ਜਿਹੜੇ ਬਾਹਰ ਵਿਦੇਸ਼, ਦੇਸ਼ ਵਿਦੇਸ਼ ਪਹੁੰਚੇ ਹੋਏ ਹੈ।
ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ ਦੀ ਇੱਕ ਖਾਸ ਮਹੱਤਤਾ ਨੂੰ ਦਰਸਾਉਂਦਾ ਹੈ। ਇਹ ਪੁਰਾਣੇ ਸਮੇਂ ਦੇ ਵਿੱਚ ਜਦੋਂ ਕਿ ਬੱਸਾਂ ਸਾਧਨ ਘੱਟ, ਬਹੁਤ ਘੱਟ ਹੁੰਦੇ ਸੀਗੇ ਤੇ ਕੁੜੀਆਂ ਦਾ ਕੋਈ ਵੀ ਸਾਧਨ ਨਹੀਂ ਹੁੰਦਾ ਸੀਗਾ ਤੇ ਚਿੱਠੀਆਂ ਵੀ ਬਹੁਤ ਸਮੇਂ ਬਾਅਦ ਪਹੁੰਚਦੀਆਂ ਹੁੰਦੀਆਂ ਸੀਗੀਆਂ, ਤੇ ਉਸ ਟਾਈਮ ਤੇ ਫਿਰ ਇਹ ਧੀਆਂ ਨੂੰ ਆਪਣੇ ਪੇਕੇ ਲੈ ਕੇ ਆਇਆ ਜਾਂਦਾ ਸੀ। ਨੂੰਹਾਂ ਨੂੰ ਕਿਹਾ ਜਾਂਦਾ ਸੀ ਕਿ ਉਹ ਆਪਣੇ ਪੇਕੇ ਚਲੀਆਂ ਜਾਣ ਤਾਂ ਕਿ ਉੱਥੇ ਜਾ ਕੇ ਇੰਨੇ ਚਿਰ ਦਾ ਜਿਹੜਾ ਉਹਨਾਂ ਦੇ ਅੰਦਰ ਬਵਾਲ ਹੁੰਦਾ ਸੀ, ਸਹੁਰਿਆਂ ਦੀ ਗੱਲ ਉਹ ਪੇਕੇ ਤੱਕ ਨਹੀਂ ਪਹੁੰਚਾ ਸਕਦੀਆਂ ਸੀ ਜਾਂ ਆਪਣੇ ਅੰਦਰ ਦਾ ਜੋ ਵੀ ਉਹਨਾਂ ਦਾ ਬਵਾਲ ਹੁੰਦਾ ਸੀ, ਉਹ ਇੱਕ ਸਾਉਣ ਦਾ ਮਹੀਨਾ ਪੁਰਾਣੇ ਬਜ਼ੁਰਗਾਂ ਨੇ ਸਾਡਿਆਂ ਨੇ ਇਹੋ ਜਿਹਾ ਬਣਾ ਦਿੱਤਾ ਕਿ ਸਾਰੀਆਂ ਕੁੜੀਆਂ ਇੱਥੇ ਆ ਕੇ ਸਾਰੀਆਂ ਕੁੜੀਆਂ ਇੱਥੇ ਆ ਕੇ ਆਪਣੇ ਗੁੱਭ ਗਲਾਟ ਕੱਢ ਸਕਣ, ਆਪਣਾ ਆਪਣੇ ਦਿਲ ਦੀ ਭੜਾਸ ਨੂੰ ਕੱਢ ਸਕਣ।
ਕੈਮਰੇ ਕੰਨੀ ਦੇਖੋ ਜੀ। ਹਾਂਜੀ।
ਤੇ ਉਸ ਤਰ੍ਹਾਂ ਇਹ ਤੀਆਂ ਦਾ ਤਿਉਹਾਰ ਫਿਰ ਮਨਾਇਆ ਜਾਂਦਾ। ਇੱਕ ਕਹਾਵਤ ਬਣਾਤੀ ਪੁਰਾਣੇ ਬਜ਼ੁਰਗਾਂ ਨੇ ਕਿ ਨੂੰਹ ਸੱਸ ਇਕੱਠੀਆਂ ਨਹੀਂ ਹੁੰਦੀਆਂ, ਸਾਉਣ ਦੇ ਮਹੀਨੇ ਦੇ ਵਿੱਚ ਨੂੰਹ ਸੱਸ ਇਕੱਠੀਆਂ ਨਹੀਂ ਹੁੰਦੀਆਂ, ਤੇ ਉਹ ਉਸ ਉਸ ਟਾਈਮ ਤੇ ਸਾਉਣ ਦੇ ਮਹੀਨੇ ਦੇ ਵਿੱਚ ਉਹਨਾਂ ਨੂੰ ਅੱਡ ਕਰ ਦਿੱਤਾ ਜਾਂਦਾ ਸੀ ਤਾਂ ਕਿ ਸਾਉਣ ਦੇ ਮਹੀਨੇ ਵਿੱਚ ਕੁੜੀਆਂ ਆਪਣੇ ਮਾਪਿਆਂ ਕੋਲੇ ਜਾ ਕੇ ਆਪਣਾ ਕੁਛ ਨਾ ਕੁਛ ਟਾਈਮ ਖੁਸ਼ੀ ਵਿੱਚ ਬਿਤਾ ਸਕਣ। ਧੰਨਵਾਦ।
ਪਰ ਅੱਜ ਦੇ ਜ਼ਮਾਨੇ ਦੇ ਵਿੱਚ ਨੂੰਹਾਂ ਤੇ ਸੱਸਾਂ ਜਿਹੜੀਆਂ ਨੇ ਇਕੱਠਾ ਗਿੱਧਾ ਬੋਲੀਆਂ ਪਾਉਂਦੀਆਂ ਨੇ, ਤੀਆਂ ਦਾ ਤਿਉਹਾਰ ਇਕੱਠੇ ਮਨਾਉਂਦੀਆਂ ਨੇ, ਤੇ ਨਵੀਂ ਜਨਰੇਸ਼ਨ ਨੂੰ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਵੀਂ ਜਨਰੇਸ਼ਨ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਜੋ ਪਹਿਲਾਂ ਦਾ ਸਾਡਾ ਕਲਚਰ ਹੈ, ਸੱਭਿ ਸੱਭਿਆਚਾਰ ਹੈ ਸਾਡਾ ਤੀਆਂ ਦਾ, ਉਹ ਸਾਡਾ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਚੁੱਕਿਆ ਸੀ। ਅੱਜ ਜ਼ਿਆਦਾਤਰ ਡੀਜੇ ਦੇ ਉੱਪਰ ਹੀ ਨੱਚਿਆ ਜਾ ਰਿਹਾ, ਫਿਰ ਵੀ ਉਹ ਪੁਰਾਣੀ ਵਿਰਾਸਤ ਨੂੰ ਯਾਦ ਕਰਾਉਣ ਦੇ ਲਈ ਇਹ ਤੀਆਂ ਦਾ ਮੇਲਾ ਮਨਾਇਆ ਜਾਣਾ ਜ਼ਰੂਰੀ ਰੱਖਿਆ ਜਾਵੇ, ਜਾਰੀ ਰੱਖਿਆ ਜਾਵੇ ਇਹ, ਤਾਂ ਕਿ।
ਅੱਜ ਸਾਨੂੰ ਇਹ ਤੀਆਂ ਦਾ ਤਿਉਹਾਰ ਸਾਡੇ ਭਾਬੀ ਜੀ ਸਰਬਜੀਤ ਕੌਰ, ਇਹਨਾਂ ਨੇ ਸਾਨੂੰ ਵੀ ਇਨਵਾਈਟ ਕੀਤਾ ਹੈ। ਬੜਾ ਅੱਛਾ ਲੱਗਿਆ, ਸਾਰਾ ਪੁਰਾਣਾ ਕਲਚਰ ਇੱਕਦਮ ਅੱਖਾਂ ਦੇ ਸਾਹਮਣੇ ਆ ਗਿਆ। ਸਾਰੀਆਂ ਜਿਹੜੀਆਂ ਵਿਛੜੀਆਂ ਹੋਈਆਂ ਸਹੇਲੀਆਂ ਸੀਗੀਆਂ, ਉਹ ਇਕੱਠੀਆਂ ਹੋ ਗਈਆਂ। ਸਰ- ਸਹੁਰਿਆਂ ਤੋਂ ਆ ਕੇ ਇੱਕ ਦੂਜੇ ਨੂੰ ਮਿਲਦੇ ਆ, ਇੱਕ ਦੂਜੇ ਨਾਲ ਸਾਰੀਆਂ ਪਿਆਰ ਭਰੀਆਂ ਗੱਲਾਂ ਕਰਦੇ ਆ ਤੇ ਇੱਥੇ ਚਰਖੇ ਵਗੈਰਾ ਸਾਰਾ ਪੁਰਾਣਾ ਕਲਚਰ ਦੇਖ ਕੇ ਬਹੁਤ ਹੀ ਅੱਛਾ ਲੱਗਿਆ ਮਨ।
ਹਾਂ, ਤੇ ਕਿੰਨਾ ਕੁ ਇੰਜੋਏ ਕੀਤਾ, ਕੀ ਕੀ ਪ੍ਰੋਗਰਾਮ ਕੀਤੇ ਜੀ?
ਪ੍ਰੋਗਰਾਮ ਹਜੇ ਅਸੀਂ ਬੋਲੀਆਂ ਵਗੈਰਾ ਪਾਈਆਂ, ਡਾਂਸ ਹੋਇਆ ਤੇ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ, ਮੈਂ ਦੱਸ ਨਹੀਂ ਸਕਦੀ, ਬਹੁਤ ਹੀ ਜ਼ਿਆਦਾ ਮੈਂ ਖੁਸ਼ ਹਾਂ।
ਤੇ ਨਵੀਂ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ?
ਨਵੀਂ ਜਨਰੇਸ਼ਨ ਨੂੰ ਇਹੀ ਕਹਿਣਾ ਚਾਹੂੰਗੀ ਕਿ ਮਤਲਬ ਕਿ ਤੁਸੀਂ ਆਪਣਾ ਇੰਜੋਏ ਜਿੱਦਾਂ ਮਰਜ਼ੀ ਕਰੋ, ਪਰ ਜਿਹੜਾ ਆਪਣਾ ਕਲਚਰ ਹੈ ਪੁਰਾਣਾ, ਉਹਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਪੰਜਾਬ 'ਚ ਅਸੀਂ ਕਿੱਦਾਂ ਵਿਚਰਦੇ ਹਾਂ, ਸਾਡੇ ਗੁਰੂਆਂ ਦੀ ਧਰਤੀ ਹੈ ਇਹ, ਗੁਰੂ ਸਾਹਿਬਾਨ ਕਿੱਦਾਂ, ਬਾਕੀ ਸਾਡਾ ਪੰਜਾਬੀ ਕਲਚਰ ਜਿਹੜਾ ਤੀਆਂ ਦਾ ਬਹੁਤ ਹੀ ਵਧੀਆ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਐਦਾਂ ਹੀ ਖੁਸ਼ੀਆਂ ਭਰਿਆ ਮਨਾਉਣਾ।
ਸਾਨੂੰ ਤੀਆਂ ਦਾ ਤਿਉਹਾਰ ਇਸ ਕਰਕੇ ਚੰਗਾ ਲੱਗਦਾ ਕਿਉਂਕਿ ਸਾਨੂੰ ਵਧੀਆ ਵਧੀਆ ਕੱਪੜੇ ਪਾਣੇ ਅੱਛੇ ਲੱਗਦੇ ਆ। ਤਿਆਰ ਸ਼ਿਆਰ ਹੋ ਕੇ ਟੋਰਾਂ ਕੱਢ ਕੇ ਆਣਾ, ਡਾਂਸ ਡੂੰਸ ਕਰਨਾ, ਖਾਣਾ ਪੀਣਾ, ਮੌਜਾਂ ਲੱਗ ਜਾਂਦੀਆਂ ਸਾਡੀਆਂ ਤਿੰਨ ਚਾਰ ਕੱਢ ਕੇ ਵੇ। ਨਹੀਂ, ਸਾਡੀ ਇਹ ਜਿਹੜੀ ਸਾਲ ਬਾਅਦ ਨਿਕਲਦੀ ਹੈ, ਜ਼ਿਆਦਾ ਵਧੀਆ ਨਿਕਲਦੀ ਹੈ। ਹਾਂਜੀ, thank you.
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਜੜ ਵਿਆਹ ਕੇ ਲੈ ਜਾਊਗਾ। ਇਹੀ ਟਾਈਮ ਹੈ, ਇਹਨੂੰ ਇੰਜੋਏ ਕਰ ਲਓ ਤੇ ਲੱਕੀ ਹੋਵੋਗੇ ਕਿ ਅੱਗੇ ਜਾ ਕੇ ਤੁਹਾਨੂੰ ਵਧੀਆ ਘਰ ਮਿਲ ਜਾਏਗਾ ਤਾਂ ਤੁਸੀਂ ਉੱਥੇ ਵੀ ਇੰਜੋਏ ਕਰੋਗੇ। ਪਰ ਬੈਟਰ ਹੈ ਕਿ ਤੁਸੀਂ ਆਪ- ਜਿਹੜਾ ਟਾਈਮ ਤੁਹਾਡੇ ਕੋਲ ਹੈਗਾ ਉਸ ਇੰਜੋਏ ਕਰੋ ਔਰ ਆਪਣੇ ਕਲਚਰ ਨਾਲ ਕਨੈਕਟ ਰਹੋ, ਆਪਣੇ ਕਲਚਰ ਨੂੰ ਯਾਦ ਰੱਖੋ, ਆਪਣੇ ਕਲਚਰ ਨੂੰ ਸਪੋਰਟ ਕਰੋ।
ਤੀਆਂ ਦੇ ਤਿਉਹਾਰ ਦੇ ਮੌਕੇ ਸ਼ਾਨੇ ਪੰਜਾਬ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ ਤੇ ਭਾਈਚਾਰਕ ਸਾਂਝ ਨੂੰ ਇਹ ਦਰਸਾਉਂਦਾ ਹੋਇਆ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਜਿਹੜਾ ਸੰਪੰਨ ਹੋਇਆ। ਮੁੱਖ ਮਹਿਮਾਨ ਰਾਜ ਲਾਲੀ ਗਿੱਲ ਜੋ ਮਹਿਲਾ ਕਮਿਸ਼ਨ ਪੰਜਾਬ ਨੇ, ਉਹਨਾਂ ਨੇ ਵੀ ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਜਿੱਥੇ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਨੇ ਇੱਕ ਸੰਦੇਸ਼ ਵੀ ਦਿੱਤਾ ਹੈ ਕਿ ਆਪਣੇ ਭਾਈਚਾਰਕ ਸਾਂਝ ਦੇ ਨਾਲ ਜੁੜੇ ਰਹਿਣਾ ਚਾਹੀਦਾ ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਕਿ ਆਪਣੇ ਪੁਰਾਤਨ ਅਤੇ ਆਪਣੇ ਸੱਭਿਆਚਾਰ ਦੇ ਨਾਲ ਜਿਹੜਾ ਹੈ ਜੁੜਨਾ ਚਾਹੀਦਾ ਹੈ ਤੇ ਧੀਆਂ ਤੇ ਮੁੰਡਿਆਂ ਦੇ ਵਿੱਚ ਜਿਹੜਾ ਹੈ ਕੋਈ ਵੀ ਫਰਕ ਨਹੀਂ ਰੱਖਣਾ ਚਾਹੀਦਾ। ਸੋ ਗੱਲ ਦੀ ਇੱਕ ਗੱਲ ਹੈ ਕਿ ਤੀਆਂ ਦੇ ਤਿਉਹਾਰ ਦੀਆਂ ਸਾਡੇ ਚੈਨਲ ਦੇ ਵੱਲੋਂ ਵੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।